ਦੀ ਲੋੜ ਨਹੀਂ ਹੈਗੀ, ਇੱਕੋ ਪਲੱਗ ਨਾਲ ਤੁਸੀਂ ਕੰਮ ਚਲਾ ਸਕਦੇ ਹੋ। ਲੈ ਵੀਡੀਓ ਸਾਰਿਆਂ ਨੂੰ ਸ਼ੇਅਰ ਕਰ। ਉਹ ਸਿਰਫ ਦੋ ਰੁਪਿਆਂ ਦੇ ਵਿੱਚ ਪੁਰਾਣੇ ਪਲੱਗ ਨੂੰ ਕਰ ਦਾਂਗੇ ਨਵਾਂ, ਸਿਰਫ ਦੋ ਰੁਪਿਆਂ ਦਾ ਖਰਚਾ ਵੀ ਨਹੀਂ ਆਉਣਾ ਬਈ ਤੁਹਾਡਾ। ਮੈਂ ਕਹਿੰਦਾ ਜਿੰਨੇ ਵੀ ਪੁਰਾਣੇ ਪਲੱਗ ਨੇ ਸਾਰਿਆਂ ਨੂੰ ਨਵੇਂ ਬਣਾ ਦਾਂਗੇ ਨਵੇਂ, ਇਹ ਤੁਸੀਂ ਖੁਦ ਕਰ ਸਕਦੇ ਹੋ। ਆਓ ਦੇਖੋ ਸਾਰੀ ਵੀਡੀਓ ਨੂੰ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਇੱਕ ਅਪਡੇਟ ਦੇਵਾਂਗੇ ਪੂਰੀ ਘੈਂਟ, ਪੂਰੀ ਅੱਤ ਸਿਰਾ, ਕਿਉਂਕਿ ਇਹਦੇ ਨਾਲ ਬਹੁਤ ਫਾਇਦਾ ਹੋਣ ਲੱਗ ਗਿਆ। ਤੇ ਚੀਜ਼ ਛੋਟੀ ਹੈ ਤੇ ਫਾਇਦਾ ਵੱਡਾ ਹੈ। ਬਹੁਤ ਬਾਈਆਂ ਨੁਕਸਾਨ ਕਰੇ ਨੇ ਇਹ ਚੀਜ਼ਾਂ ਸਿੱਟ ਕੇ, ਜਿਹੜੀ ਚੀਜ਼ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ। ਤੇ ਅੱਜ ਤੁਹਾਨੂੰ ਦੱਸਾਂਗੇ ਵੀ ਸਫਾਈ ਐ ਹੋਊਗੀ, ਜਿਹੜੇ ਹੁਣ ਮੋਟਰਸਾਈਕਲਾਂ ਦੇ ਜਿਹੜੇ ਪਲੱਗ ਸ਼ਾਰਟ ਹੋ ਜਾਂਦੇ ਨੇ ਤੇ ਉਹਨਾਂ ਨੂੰ ਸਾਫ਼ ਕਰਨ ਦੇ ਮਾਰੇ ਆਪਾਂ ਸਿੱਟ ਸਿੱਟ ਦਿੰਨੇ ਆ ਵੀ ਪਲੱਗ ਸ਼ਾਰਟ ਵੀ ਤੁਹਾਡਾ ਚੱਲੂਗਾ, ਇਹ ਗੱਲ ਦੀ ਜ਼ਿੰਮੇਵਾਰੀ ਸਾਡੀ, ਪੱਕਾ ਰਿਜ਼ਲਟ ਹੈ, ਤੁਹਾਨੂੰ ਪ੍ਰੂਫ ਕਰਦੇ ਆ। ਪਹਿਲਾਂ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰੋ, ਤੁਹਾਨੂੰ ਵੀ ਕਿਵੇਂ ਸੈੱਟ ਕਰਕੇ ਦੇ ਦਿਖਾਈਏ ਇਹ ਪਲੱਗ ਨੂੰ ਕੁਝ ਮਿੰਟਾਂ ਦੇ ਵਿੱਚ। ਇਹ ਮਕੈਨਿਕਾਂ ਵਾਸਤੇ ਬੜੀ ਘੈਂਟ ਗੱਲ ਹੈ, ਕਿਉਂਕਿ ਜਿਹੜਾ ਪਲੱਗ ਹੁੰਦਾ ਉਹਨੂੰ ਸਾਫ਼ ਕਰਨ ਵਾਸਤੇ ਕਾਫੀ ਟਾਈਮ ਲੱਗਦਾ। ਮੈਂ ਕਹਿੰਦਾ ਇੱਕ ਤੁਪਕਾ ਚੀਜ਼ ਦੇ ਨਾਲ ਪਲੱਗ ਐ ਸਾਫ਼ ਹੋ ਜਿਵੇਂ ਨਵਾਂ ਲੈਤਾ ਹੁੰਦਾ। ਭਾਵੇਂ ਰਿਜ਼ਲਟ ਦੇਖ ਲਿਓ, ਜਮਾਂ ਸੜਿਆ ਹੋਇਆ ਪਲੱਗ ਹੋਵੇ ਨਾ, ਜਿਵੇਂ ਆਪਾਂ ਕਹਿੰਦੇ ਵੀ ਸ਼ਾਰਟ ਹੋਏ ਪਏ ਨੇ ਪਲੱਗ। ਆ ਦੇਖੋ ਜੀ, ਅੱਜ ਜਿਵੇਂ ਕਿ ਅੱਜ ਪਲੱਗ ਨਾ ਹਟਲੇ, ਆਪਾਂ ਕਹਿੰਦੇ ਵੀ ਸ਼ਾਰਟ ਹੋ ਜਾਂਦੇ ਨੇ, ਪਰ ਜਿਹੜਾ ਪਲੱਗ ਘਸ ਜਾਂਦਾ ਉਹ ਤਾਂ ਗੱਲ ਵੱਖ ਹੈ। ਜਿਹੜਾ ਸ਼ਾਰਟ ਹੋ ਜਾਂਦਾ, ਜਿਵੇਂ ਮੋਟਰਸਾਈਕਲ ਮਗਲੈਲ ਖਾਂਦਾ, ਉਹਨਾਂ ਨੂੰ ਬਾਰ-ਬਾਰ ਪਲੱਗ ਲਾਉਣਾ ਪੈਂਦਾ, ਉਹਨਾਂ ਵਾਸਤੇ ਪੂਰੀ ਘੈਂਟ ਗੱਲਬਾਤ ਹੈ। ਆਏ ਤੁਹਾਨੂੰ ਦੱਸੀਏ ਵੀ ਪਲੱਗ ਹੋ ਸਾਫ਼ ਕਿਵੇਂ। ਲੈ ਵੀ ਜਿਹੜੇ ਵੀਰ ਸਾਨੂੰ ਪਿਆਰ ਕਰਦੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਆਹ ਹੈਗੇ ਨੂਣ ਦਾ ਤੇਜ਼ਾਬ ਜੀ, ਇਹ ਵੀਹ ਜਾਂ ਤੀਹ ਰੁਪਏ ਦੀ ਬੋਤਲ ਮਿਲ ਜਾਂਦੀ ਹੈ ਬਈ। ਜਿਹੜਾ ਤੁਹਾਨੂੰ ਸੱਠ ਸੱਤਰ ਰੁਪਏ ਦਾ ਬਾਰ-ਬਾਰ ਪਲੱਗ ਲਵਾਉਣਾ ਪੈਂਦਾ ਨਾ, ਉਹ ਅੱਜ ਤੋਂ ਬਾਅਦ ਨਹੀਂ ਲਵਾਉਣਾ ਪਊਗਾ। ਸਿਰਫ ਇੱਕ ਦੋ ਰੁਪਿਆਂ ਦੇ ਵਿੱਚ ਪਲੱਗ ਤੁਹਾਡਾ ਦੁਬਾਰੇ ਨਵਾਂ ਹੋ ਜੂ। ਆਹ ਦੇਖੋ ਜੀ, ਇਹਦਾ ਰਿਜ਼ਲਟ ਪਤਾ ਕਿਵੇਂ ਆ? ਆਹ ਦੇਖੋ, ਅਸੀਂ ਜਦੋਂ ਵੀ ਪਲੱਗ ਸਾਫ਼ ਕਰਦੇ ਆ ਤੇ ਇਹਦੇ ਨਾਲ ਹੀ ਕਰਦੇ ਆ। ਆਹ ਦੇਖੋ ਧਰਤੀ ਦੇ ਉੱਪਰ ਕਿਵੇਂ ਉੱਭਰ ਰਿਹਾ ਇਹ, ਠੀਕ ਹੈ ਜੀ। ਇਹ ਇੱਟ ਨੂੰ ਇੰਨਾ ਸਾਫ਼ ਕਰ ਦੂ, ਕਿਉਂਕਿ ਕਿੰਨੀ ਜ਼ਿਆਦਾ ਗੰਦਗੀ ਹੈ ਨਾ, ਇੰਨੀ ਵਧੀਆ ਸਫਾਈ ਕਰ ਦੂ। ਮੈਂ ਕਹਿੰਦਾ ਇੱਟ ਨੂੰ ਜਮਾਂ ਖੁਸ਼ਕ ਕਰ ਦੂ। ਇਸ ਤਰ੍ਹਾਂ ਹੀ ਆਪਣੇ ਮੋਟਰਸਾਈਕਲ ਦੇ ਪਲੱਗਾਂ ਦੇ ਵਿੱਚ ਜਿਹੜਾ ਮਗਰੈਲ ਜੰਮ ਜਾਂਦਾ ਜਾਂ ਪ੍ਰਦੂਸ਼ਣ ਵਗੈਰਾ ਹੁੰਦਾ ਜੰਮ ਜਾਂਦਾ, ਉਹਦੇ ਕਰਕੇ ਜਿਹੜੀ ਰਾੜ ਹੁੰਦੀ ਹੈ ਉਹ ਅਰਥ ਕਰਨ ਲੱਗ ਜਾਂਦੀ ਹੈ। ਇਹਨੂੰ ਸਾਫ਼ ਕਰਨ ਦਾ ਤਰੀਕਾ ਤੁਹਾਨੂੰ ਦੱਸ ਦਿੰਦੇ ਹਾਂ। ਕਿਸੇ ਵੀ ਚੀਜ਼ ਦੇ ਵਿੱਚ ਐਂ ਧਰ ਲਿਓ ਤੁਸੀਂ, ਇਹਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੈਗਾ ਵੀ ਹੱਥ ਤੇ ਡੁੱਲ ਗਿਆ ਨੁਕਸਾਨ ਹੋਊਗਾ। ਅੱਲੇ ਕੈਮਰਾ ਨਾਲ ਲੈ ਲੈ ਲਿਆ, ਇਹ ਤੁਹਾਨੂੰ ਇਹਦੇ ਵਿੱਚ ਨਾ ਇੱਕ ਤੁਪਕਾ ਪਾ ਕੇ ਦਿਖਾਉਂਦੇ ਆ। ਇਹਦੀ ਸਫਾਈ ਦੇਖੋ ਕਿੰਨੀ ਘੈਂਟ ਆਉਂਦੀ ਹੈ। ਇਹ ਆਹ ਦੇਖੋ ਜੀ, ਦੇਖ ਸਕਦੇ ਬਈ। ਲੈ ਵੀ ਲਿਆ ਕੈਮਰਾ ਵੀ ਮੁੰਡਿਆ। ਆ ਦੇਖੋ ਕਿਵੇਂ ਉੱਭਰ ਰਿਹਾ ਇਹ, ਚੈੱਕ ਕਰੋ ਜੀ। ਆ ਦੇਖੋ ਕਿਵੇਂ ਇਹਦੀ ਗੰਦਗੀ ਦੂਰ ਹੋ ਰਹੀ ਹੈ, ਤੇ ਜੜ ਦੇ ਵਿੱਚ ਵੀ ਦੇਖ ਸਕਦੇ ਹੋ। ਤੇ ਕੈਮਰਾ ਇੰਨਾ ਫੋਕਸ ਨਹੀਂ ਕਰ ਰਿਹਾ, ਤੁਹਾਨੂੰ ਦਿਖਾਉਂਦੇ ਆ। ਆ ਦੇਖੋ ਜੀ, ਮੈਂ ਕਹਿੰਦਾ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਨਾ ਪਲੱਗ ਨੂੰ ਐਨ ਸਾਫ਼ ਕਰ ਦੂ, ਜਿਹੜੀ ਉਹਦੀ ਗੰਦਗੀ ਹੈ ਜਮਾ ਓਕੇ ਦੀ ਰਿਪੋਰਟ ਕਰ ਦੂ। ਪਰ ਤੁਸੀਂ ਕਦੇ ਇਹ ਕੰਮ ਨਹੀਂ ਕਰਨਾ ਵੀ ਤੁਸੀਂ ਸਿੱਧਾ ਪਲੱਗ ਬੋਤਲ ਦੇ ਵਿੱਚ ਸਿੱਟ ਦਿਓ। ਬੋਤਲ ਦੇ ਵਿੱਚ ਸਿੱਟਣ ਨਾਲ ਕੀ ਹੋਈ ਬਈ, ਇੱਥੇ ਜਿਹੜੀ ਜਰ ਹੈ ਉਹ ਪੈ ਜਾਣੀ ਹੈ, ਪਲੱਗ ਤੁਹਾਡਾ ਟੁੱਟ ਜੂ। ਤੁਸੀਂ ਹਮੇਸ਼ਾ ਥੋੜਾ ਜਿਹਾ ਤੁਪਕਾ ਭਾਵੇਂ ਡਾਟੇ 'ਚ ਭਰ ਕੇ ਇਹਦੇ ਉੱਪਰ ਲਾ ਦਿਓ, ਕਿਉਂਕਿ ਇਹ ਨਾ ਕੁਝ ਸਕਿੰਟਾਂ ਦੇ ਵਿੱਚ ਹੀ, ਕੁਝ ਮਿੰਟਾਂ ਦੇ ਵਿੱਚ ਇਹਨੂੰ ਪੂਰੀ ਵਧੀਆ ਕਲੀਨ ਕਰ ਦੂ ਬਈ, ਪੂਰਾ ਘੈਂਟ। ਆ ਦੇਖੋ, ਪੂਰਾ ਵਧੀਆ ਸਫਾਈ ਕਰ ਦੂ। ਦੇਖੋ ਕਿਵੇਂ ਧੂੰਆਂ ਜਾਂ ਨਿਕਲ ਰਿਹਾ ਇਹਦੇ ਵਿੱਚੋਂ। ਹੋ ਰਹੀ ਹੈ ਸਫਾਈ ਪੂਰੀ, ਐਂਡ ਗੱਲਬਾਤ ਹੋ ਰਹੀ ਹੈ। ਮੈਂ ਕਹਿੰਦਾ ਸਿਰਾ ਗੱਲਬਾਤ ਬਣਾ ਦੂ। ਜਿਹੜੇ ਮੋਟਰਸਾਈਕਲਾਂ ਦੇ ਪਲੱਗ ਬਾਰ-ਬਾਰ ਸ਼ਾਰਟ ਹੁੰਦੇ ਨੇ ਮਗਲੈਲ ਦੇ ਕਾਰਨ, ਜਿਹੜੇ ਬਈ ਇੰਜਣ ਲੇਟ ਕਰਾਉਣ ਦੇ ਚਾਹਵਾਨ ਨੇ ਵੀ ਚੱਲ ਲੇਟ ਕਰਾ ਲਾਂਗੇ, ਉਹਨਾਂ ਵਾਸਤੇ ਘੈਂਟ ਅਪਡੇਟ ਹੈ। ਹੁਣ ਇਹਦੇ ਵਿੱਚ ਅਸੀਂ ਮਾੜੀ ਤਾਰ ਮਾਰਾਂਗੇ, ਮੈਂ ਕਹਿੰਦਾ ਪੂਰਾ ਸ਼ੀਸ਼ੇ ਵਰਗਾ ਬਣ ਜੂਗਾ ਇਹ। ਕਿਸੇ ਵੀ ਤਾਰ ਨਾਲ ਬਸ ਮਾੜਾ ਤੁਸੀਂ ਇਦਾਂ ਕਰਨਾ, ਇਹਦੇ ਵਿੱਚ ਮਾਰ ਦੇਣਾ, ਜਿਹੜੀ ਗੰਦਗੀ ਹੈ ਨਾ ਉਹ ਐਂ ਨਿਕਲ ਜਾਣੀ ਹੈ, ਕਿਉਂਕਿ ਬਹੁਤ ਵਧੀਆ ਸਫਾਈ ਹੋ ਜਾਂਦੀ ਹੈ ਇਹਦੇ ਨਾਲ। ਕਈ ਵਾਰ ਆਪਾਂ ਤਾਰ ਨਾਲ ਹੀ ਪਲੱਗ ਸਾਫ਼ ਕਰੀ ਜਾਂਦੇ ਨਾ, ਆਪਣਾ ਪਲੱਗ ਫਿਰ ਵੀ ਨਹੀਂ ਚੱਲਦਾ, ਪਰ ਆਹ ਚੀਜ਼ ਨਾਲ ਤਾਂ ਤੁਹਾਨੂੰ ਐਂਡ ਗੱਲਬਾਤ ਬਣਾ ਦੂ। ਆ ਦੇਖੋ ਗੰਦਗੀ ਦੇਖੋ ਪਹਿਲਾਂ ਕਿਵੇਂ ਉੱਬਲ ਉੱਬਲ ਬਾਹਰ ਨਿਕਲ ਰਹੀ ਹੈ ਬਈ, ਕਿਉਂਕਿ ਜਿਹੜੀ ਗੰਦਗੀ ਹੁੰਦੀ ਹੈ ਆਪਾਂ ਇਦਾਂ ਸਾਫ਼ ਕਰਦੇ ਸਾਫ਼ ਨਹੀਂ ਹੁੰਦੀ, ਇਹ ਜੜ ਚੋਂ ਕੱਢ ਲਿਆਉਂਦਾ। ਆ ਦੇਖੋ ਜੀ, ਪੱਥਰ ਨੂੰ ਐਨ ਚਿੱਟਾ ਕਰ ਦਿੰਦਾ। ਤੇ ਬਹੁਤ ਬਾਈਆਂ ਨਾਲ ਫਰਸ਼ ਵੀ ਧੋਂਦੇ ਨੇ, ਉਹੀ ਪੱਥਰ ਹੈ ਜਿਹਦੇ ਨਾਲ ਆਪਾਂ ਫਰਸ਼ ਵਗੈਰਾ ਧੋਂਦੇ ਆ, ਉਹੀ ਪੱਥਰ ਹੈ। ਇਹਦਾ ਕਹਿਣ ਦਾ ਭਾਵ ਹੈ ਇਹ ਪੱਥਰ ਨੂੰ ਸਾਫ਼ ਕਰਦਾ, ਸਾਫ਼ ਕਰਕੇ ਜਿਹੜਾ ਪਲੱਗ ਹੈ ਆਪਣਾ ਓਕੇ ਦੀ ਰਿਪੋਰਟ ਹੋ ਜੂ ਬਈ। ਤੁਹਾਨੂੰ ਬਾਰ-ਬਾਰ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ, ਇੱਕੋ ਪਲੱਗ ਨਾਲ ਤੁਸੀਂ ਕੰਮ ਚਲਾ ਸਕਦੇ ਹੋ। ਲਈ ਵੀਡੀਓ ਸਾਰਿਆਂ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਬਾਈਆਂ ਨੂੰ ਦਿੱਕਤ ਆਉਂਦੀ ਹੈ ਪਲੱਗ ਦੀ, ਤੇ ਉਹ ਇਸ ਤਰ੍ਹਾਂ ਆਪਣੇ ਪਲੱਗ ਦੀ ਸਫਾਈ ਕਰਾ ਸਕਦੇ ਨੇ। ਲੈ ਹੁਣ ਇਸ ਨੂੰ ਪਾਣੀ ਦੇ ਪ੍ਰੈਸ਼ਰ ਨਾਲ ਇੱਕ ਵਾਰੀ ਸਾਫ਼ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਕਿੰਨੀ ਘੈਂਟ ਗੱਲਬਾਤ ਬਣੀ ਹੈ। ਲੈ।